ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਔਰ ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ, ਕਿਸਾਨ ਆਗੂ ਲਗਾਤਾਰ ਜਿਹੜੀਆਂ ਮੀਟਿੰਗਸ ਕਰ ਰਹੇ ਨੇ ਸਰਕਾਰ ਦੇ ਨਾਲ, ਲੇਕਿਨ ਜੋ ਮੰਗਾਂ ਨੇ ਉਹ ਮੰਗਾਂ ਦੇ ਉੱਤੇ ਸਹਿਮਤੀ ਜਿਹੜੀ ਨਹੀਂ ਬਣ ਪਾ ਰਹੀ ਹੈ। ਲੇਕਿਨ ਜੋ ਬੀਤੇ ਦਿਨੀ 21 ਫਰਵਰੀ ਦੇ ਦਿਨ ਜੋ ਕੁਝ ਵੀ ਹੋਇਆ ਇਸ ਜਗ੍ਹਾ ਤੇ, ਹਾਲਾਤ ਜੋ ਬਣੇ, ਉਸ ਤੋਂ ਬਾਅਦ ਮੈਡੀਕਲ ਜਿਹੜੇ ਸਹਾਇਤਾ ਆ ਉਹ ਇੱਥੇ ਪਹੁੰਚਣੀ ਸ਼ੁਰੂ ਹੋਈ। ਤਾਂ ਅੱਜ ਨੌਜਵਾਨ ਨੇ ਜਿਹੜੇ ਆਪਣੀ ਗੱਡੀ ਦੇ ਵਿੱਚ ਮੈਡੀਸਿਨਸ ਲੈ ਕੇ ਪਹੁੰਚੇ ਨੇ ਔਰ ਮੈਡੀਸਿਨਸ ਲਿਆ ਕੇ ਮਦਦ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ 21 ਫਰਵਰੀ ਵਾਲੇ ਦਿਨ ਦੇਖਣ ਨੂੰ ਮਿਲਿਆ ਕਿ ਐਂਬੂਲੈਂਸ ਜਿਹੜੀਆਂ ਸੀਗੀਆਂ, ਬਹੁਤ ਸਾਰੇ ਨੌਜਵਾਨ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ। ਜਦੋਂ ਹੰਝੂ ਗੈਸ ਤੇ ਨੌਜਵਾਨਾਂ ਦੇ ਅੱਖਾਂ ਦੇ ਵਿੱਚੋਂ ਧੂੰਆਂ ਪਿਆ, ਸਾਹ ਲੈਣ ਦੇ ਵਿੱਚ ਪ੍ਰੋਬਲਮ ਆਈ, ਤਾਂ ਉਸ ਤੋਂ ਬਾਅਦ ਮੈਡੀਕਲ ਜਿਹੜੀਆਂ ਸੇਵਾਵਾਂ ਸੀਗੀਆਂ ਉਹ ਪੰਜਾਬ ਦੇ ਵਿੱਚੋਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ। ਸਾਡੇ ਨਾਲ ਹਰਪ੍ਰੀਤ ਸਿੰਘ ਜੀ ਮੌਜੂਦ ਨੇ। ਭਾਜੀ, ਕਿਹੜੇ ਜ਼ਿਲ੍ਹੇ ਚੋਂ ਆਏ ਤੁਸੀਂ?
ਅਸੀਂ ਸਰ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ ਇੱਥੇ ਆਏ ਹੋ, ਕਿੱਦਣ ਆਏ ਸੀਗੇ?
ਅਸੀਂ ਸਰ ਅੱਜ ਹੀ ਸਵੇਰੇ ਆਏ ਆ, ਇੱਕ ਦਿਨ ਪਹਿਲਾਂ ਆਏ ਸੀਗੇ। ਪਹਿਲਾਂ ਆ ਕੇ ਦੇਖ ਕੇ ਗਏ ਸੀਗੇ ਕਿ ਕੀ ਹਾਲਾਤ ਨੇ ਇੱਥੇ ਦੇ। ਜਿਹੜੇ ਸਾਡੇ ਮੁੱਦੇ ਆ ਨਾ, ਐਮਐਸਪੀ ਦਾ ਮੁੱਦਾ ਸਾਡਾ, ਇਹ ਸਾਨੂੰ ਪਤਾ ਸਭ ਨੂੰ ਨਾ ਕਿ ਕਿਸਾਨ ਦੇ ਹਾਲਾਤ ਇਸ ਵੇਲੇ ਕੀ ਨੇ ਬਣੇ ਹੋਏ। ਕਿਸਾਨ ਆਪਣੀ ਫਸਲ ਨੂੰ ਬੀਜ ਕੇ ਉਹਨੂੰ ਆਪਣੀ ਫਸਲ ਦਾ ਸਹੀ ਮੁੱਲ ਨਹੀਂ ਮਿਲ ਪਾ ਰਿਹਾ ਤੇ ਉਹ ਆਪਣੀ ਮਤਲਬ ਕਹਿ ਲਓ ਕਿ ਆਪਣੀ ਲੜਾਈ ਲੜ ਰਿਹਾ ਕਿ ਮੈਨੂੰ ਜਿਹੜਾ ਮੇਰੀ ਫਸਲ ਦਾ ਪੂਰਾ ਮੁੱਲ ਮਿਲੇ।
ਯਾਨੀ ਕਿ ਫਾਈਨੈਂਸ਼ੀਅਲੀ ਵੀਕ ਚੱਲ
ਬਿਲਕੁਲ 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 ਬਿਲਕੁਲ। ਜਦੋਂ ਜਾ ਰਹੇ ਹਾਂ ਦਿੱਲੀ ਨੂੰ ਅਸੀਂ, ਕਿ ਦਿੱਲੀ ਵੀ ਸਾਡਾ ਪੰਜਾਬ ਵੀ ਤਾਂ ਇੱਕ ਭਾਰਤ ਦਾ ਹਿੱਸਾ ਹੈ ਨਾ, ਤਾਂ ਸਾਨੂੰ ਹਰ ਇੱਥੇ ਬਾਰਡਰ ਦੇ ਉੱਤੇ ਕਿਉਂ ਰੋਕਿਆ ਗਿਆ? ਅਸੀਂ ਆਪਣੀਆਂ ਮੰਗਾਂ ਲੈ ਕੇ ਤਾਂ ਉੱਥੇ ਜਾ ਸਕਦੇ ਹਾਂ ਨਾ। ਉੱਥੇ ਬਾਕੀ ਵੀ ਪ੍ਰੋਟੈਸਟ ਕਰ ਰਹੇ ਨੇ, ਜਿੰਨੇ ਭਲਵਾਨ ਨੇ ਸਾਰੇ, ਉਹ ਸਾਰੇ ਉੱਥੇ ਪ੍ਰੋਟੈਸਟ ਕਰਦੇ ਆ ਨਾ, ਤੇ ਸਾਨੂੰ ਕਿਉਂ ਨਹੀਂ ਉੱਧਰ ਜਾਣ ਦੀ ਇਜਾਜ਼ਤ? ਸ਼ਾਂਤੀਪੂਰਵਕ ਉੱਧਰ ਨੂੰ ਜਾ ਰਹੇ ਆ, ਪਰ ਸਾਨੂੰ ਫਿਰ ਵੀ ਰੋਕਿਆ ਜਾ ਰਿਹਾ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਅੱਛਾ, ਜਿਵੇਂ 21 ਫਰਵਰੀ ਤੋਂ ਬਾਅਦ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲ ਪੇਸ਼ੈਂਟ ਅੱਜ ਦੇ ਜਿਹੜੇ ਆ ਉਹ ਕਿਹੜੇ ਆ ਰਹੇ ਨੇ? ਕੀ ਅੱਖਾਂ ਦੀ ਪ੍ਰੋਬਲਮ ਨੂੰ ਲੈ ਕੇ ਆ ਰਹੇ ਨੇ ਜਾਂ ਕੋਈ ਹੋਰ ਪ੍ਰੋਬਲਮ ਲੈ ਕੇ ਆ ਰਹੇ ਜ਼ਿਆਦਾਤਰ?
ਪੇਸ਼ੈਂਟ ਆ ਰਹੇ ਨੇ ਜੀ ਸਰ, ਅੱਖਾਂ ਵਾਲੇ ਦਾ ਪੇਸ਼ੈਂਟ ਬਹੁਤ ਜ਼ਿਆਦਾ ਨੇ ਨਾ, ਕਿ ਜਿਹੜੇ ਟੀਅਰ ਗੈਸ ਤੇ ਇਹਨਾਂ ਨੇ ਛੱਡੀ ਆ, ਉਹਨਾਂ ਦਾ ਬਹੁਤਿਆਂ ਦੇ ਉੱਤੇ ਅੱਖਾਂ ਦੇ ਉੱਪਰ ਬਹੁਤ ਅਸਰ ਪਿਆ।
ਕਿਸ ਕਿਸ ਤਰ੍ਹਾਂ ਦਾ ਇਫੈਕਟ ਪਿਆ ਵਾ? ਲਾਲ ਹੋਈਆਂ ਅੱਖਾਂ ਜਾਂ ਸਵੈਲਿੰਗ ਹੋਈ ਹੈ?
ਅੱਖਾਂ ਸਰ ਲਾਲ ਹੋਈਆਂ ਹੋਈਆਂ। ਹੁਣ ਇਹਨਾਂ ਨੂੰ ਦਵਾਈ ਦਿੱਤੀ ਆ, ਬਟ 2 ਦਿਨ ਵੇਟ ਕਰਾਂਗੇ, ਨਹੀਂ ਤਾਂ ਇਹਨਾਂ ਨੂੰ ਡਾਕਟਰ ਕੋਲ ਰੈਫਰ ਕਰਾਂਗੇ, ਫਿਰ ਡਾਕਟਰ ਕੋਲ ਜਾ ਕੇ ਚੈੱਕ ਕਰਾ ਕੇ ਆਣਗੇ।
ਇਹ ਦਵਾਈ ਦੇ ਨਾਲ ਫਰਕ ਪੈ ਰਿਹਾ ਕੋਈ ਡ੍ਰੌਪ?
ਦਵਾਈ ਦੇ ਨਾਲ ਜਿਸ ਤਰ੍ਹਾਂ ਹੁਣ ਮੈਡੀਕਲ ਚਲੋ ਸੁਵਿਧਾ ਜਿੰਨੀ ਕੁ ਆਪਾਂ ਇੱਥੇ ਕਰ ਸਕਦੇ ਹਾਂ ਨਾ, ਆਪਾਂ ਕਰ ਰਹੇ ਹਾਂ, ਤੇ ਜਿੰਨਾ ਕੁ ਕਹਿ ਲਓ ਕਿ ਵੱਧ ਤੋਂ ਵੱਧ ਫਰਕ ਵੈਸੇ ਪੈ ਰਿਹਾ, ਪਰ ਜਿਹੜਾ ਕੋਈ ਮੇਜਰ ਕੇਸ ਆ ਉਹ ਫਿਰ ਆਪਾਂ ਅੱਗੇ ਹਸਪੀਟਲ ਨੂੰ ਭੇਜ ਦਈਦਾ ਨਾ।
ਅੱਛਾ, ਅੱਗੇ ਨਾਲ ਦੀ ਰੈਫਰ ਕਰ ਦਿੰਦੇ?
ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਨੌਜਵਾਨ ਨੇ ਜਿਹੜੇ ਇਸ ਸੰਘਰਸ਼ ਦੇ ਵਿੱਚ ਜੁੜੇ ਨੇ, ਜਿਨ੍ਹਾਂ ਦੇ ਵੱਲੋਂ ਮੈਡੀਕਲ ਸਹਾਇਤਾ ਦਿੱਤੀ ਜਾ ਰਹੀ ਹੈ। ਜਿਹੜੇ ਕਿਸਾਨ ਜ਼ਖਮੀ ਹੋਏ ਨੇ ਜਾਂ ਫਿਰ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਲੇਕਿਨ ਨਾਲ ਦੀ ਨਾਲ ਤੁਸੀਂ ਸੁਣਿਆ ਕਿ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਅਗਰ 2 ਦਿਨ ਜਾਂ 1-2 ਦਿਨ ਦੇ ਵਿੱਚ ਜਿਹੜੀ ਅੱਖਾਂ ਦੀ ਪ੍ਰੋਬਲਮ ਹੋ ਗਈ, ਉਹ ਨਹੀਂ ਠੀਕ ਹੋ ਰਹੀ ਕਿਸੇ ਕਿਸਾਨ ਦੀ, ਤਾਂ ਉਹਨਾਂ ਨੂੰ ਨਾਲ ਦੀ ਨਾਲ ਹਸਪਤਾਲ ਦੇ ਵਿੱਚ ਰੈਫਰ ਵੀ ਕਰਵਾਇਆ ਜਾ ਰਿਹਾ ਕਿ ਤੁਸੀਂ ਰੈਫਰ ਹਸਪਤਾਲ ਦੇ ਵਿੱਚ ਭਰਤੀ ਹੋਵੋ, ਕਿਉਂਕਿ ਇਹ ਜਿਹੜੀ ਚੋਟ ਹੈ ਜਾਂ ਫਿਰ ਜੋ ਵੀ ਨਿਸ਼ਾਨ ਨੇ ਉਹ ਨਹੀਂ ਇਸ ਤਰੀਕੇ ਨਾਲ ਹੀਲ ਹੋ ਸਕਦੇ। ਤਾਂ ਇਹ ਸੇਵਾ ਨਿਭਾਈ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ। ਤਾਂ ਹੁਣ ਦੇਖਣਾ ਬਣਦਾ ਹੈ ਕਿ ਹੁਣ ਇਸ ਤੋਂ ਬਾਅਦ ਜਦੋਂ ਕਿਸਾਨ ਜਿਹੜੇ ਮੀਟਿੰਗ ਕਰਦੇ ਨੇ ਤਾਂ ਉਸ ਦਾ ਸਿੱਟਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਨਵੇਂ।